ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਪ੍ਰੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਠੀਕ ਹੋਵੋਗੇ। ਟਾਈਮ 9 ਤੋਂ 9:30 ਦਾ ਟਾਈਮ ਹੈਗਾ। ਤਕਰੀਬਨ ਆਪਾਂ ਕੰਮ ਸਾਰੇ ਉੱਧਰੋਂ ਕਰ ਲਏ ਨੇ। ਅੱਜ ਮੈਸਾਂ ਲੇਟ ਕੱਢੀਆਂ ਨੇ ਬਾਹਰ। ਇੱਥੇ ਨਾ ਮੈਂ ਪਾਣੀ ਦੀ ਬਾਲਟੀ ਡੋਲ੍ਹ ਕੇ ਟੋਏ 'ਚ ਕਰਿਆ। ਸਾਡੇ ਪਾਣੀ ਨਹੀਂ ਲੰਘਦਾ, ਇੱਥੇ ਗੰਦਾ ਜਿਹਾ ਬਾਹਲਾ ਹੋਇਆ ਪਿਆ ਸੀ। ਇਹ ਟੋਆ ਕੱਢ ਦੂੰ ਪਾਣੀ ਵਾਲਾ ਹੁਣ। ਬਾਕੀ ਧੋਣ ਦੇ ਧੂਣੇ ਦਾ ਫਰਕ ਹੈ ਨਹੀਂ, ਆਪੇ ਸੁੱਕ ਜਾਂਦਾ। ਜੇ ਰਾਤ ਨੂੰ ਬੰਨਾਂਗੇ ਮੈਸਾਂ ਕੋਲ ਡੱਕ ਮਾਰ। ਇੱਥੇ ਬਾਹਲਾ ਗਿੱਲਾ ਜਿਹਾ ਹੋਇਆ ਸੀ, ਮੂਤ ਮਤਾਣਾ ਜਿਹਾ, ਤੇ ਮੈਂ ਇੱਕ ਬਾਲਟੀ ਪਾ ਕੇ ਡੋਲ੍ਹ ਕੇ। ਲੋ ਜੀ, ਆਪਾਂ ਸਫਾਈ ਕਰਕੇ ਸਰਦਾਰ ਜੀ ਪਾਉਂਦੇ ਨੇ ਕੱਖ।
ਅਚਾਰ।
ਅਚਾਰ ਤੇ ਕੱਖਾਂ 'ਚ ਕੋਈ ਫਰਕ ਨਹੀਂ, ਇੱਕੋ ਹੀ ਗੱਲ ਆ। ਲਓ ਜੀ, ਹੁਣ ਆਪਣੀਆਂ ਢੇਰੀਆਂ ਲੱਗ ਗਈਆਂ ਸੰਭਰਨ ਵਾਲੀਆਂ, ਸੰਭਰ ਕੇ ਹੁਣ ਆਪਾਂ ਸਿੱਟ ਦਿਆਂਗੇ ਬੱਠਲ 'ਚ ਪਾ ਕੇ ਇਹਨੂੰ। ਸਾਡੇ ਅੱਜ ਗਵਾਂਢੀਆਂ ਦੀ ਬੇਬੇ ਆ ਜਿਹੜੇ ਉਹਦੇ ਦੋ ਮੁੱਕੀਆਂ ਸੀ, ਇੱਕ ਦਾ ਅੱਜ ਭੋਗ ਹੈਗਾ, ਇੱਕ ਦਾ ਕੱਲ੍ਹ ਨੂੰ ਹੈਗਾ। ਤੇ ਬੀਬੀ ਭੋਗ ਵਾਲਿਆਂ ਦੇ ਵਗ ਗਈ, ਸਰਦਾਰ ਜੀ ਹਜੇ ਜਾਣਗੇ। ਇੱਧਰ ਰਹਿ ਗਿਆ ਮਾਂਜਾ ਮਾਰਨ ਵਾਲਾ, ਤਾਂ ਅੰਦਰ ਤੱਕ ਮਾਰਤਾ। ਇੱਧਰ ਸਵੇਰੇ ਮਾਰਤਾ, ਇੱਥੇ ਪੱਲੀਆਂ ਹੁੰਦੀਆਂ ਨੇ। ਮੇਰਾ ਰੋਲ ਕੇ ਕੂੜਾ ਹੁਣ ਚੱਕ ਲਾਂਗੇ। ਤੇ ਡੈਡੀ ਅਚਾਰ ਪੱਟਦੇ?
ਹੂੰ।
ਫਿਰ ਇੱਥੇ ਲਾਉ, ਇੱਥੇ ਲਾ ਕੇ ਚੱਕ। ਇੱਧਰ ਕੱਢ ਕੇ ਮਾਰਤਾ ਤੇ ਮਾਰ ਗਿਆ। ਕੰਮ ਕਰਦਿਆਂ ਨੂੰ ਗਰਮੀ ਆ ਜਾਂਦੀ ਹੈ। ਅੱਜ ਧੁੱਪ ਵਧੀਆ, ਕੱਲ੍ਹ ਧੁੰਦ ਸੀ। ਗੋਹੇ ਵਾਲਾ ਬੱਠਲ ਹੋ ਪਿਆ ਕਿਤੇ ਨਾ। ਚਲੋ ਜੀ, ਆਪਾਂ ਢੇਰੀਆਂ ਚੱਕਦਾ ਮੈਂ, ਫਿਰ ਮਿਲਦੀ ਹਾਂ। ਸਰਦਾਰ ਜੀ ਨੂੰ ਮਿਲੋ, ਕੱਖ ਪਾਉਂਦੇ ਨੇ ਉਹ।
ਵਾਹਿਗੁਰੂ।
ਉਹ ਮਾੜੀ ਚੀਜ਼ ਆ ਵਾਹਿਗੁਰੂ।
ਮਾੜੀ ਚੀਜ਼ ਤਾਂ ਨਹੀਂ। ਐਨੇ ਔਖੇ ਹੋ ਕੇ ਗਿਆ ਵਾਹਿਗੁਰੂ। ਮੈਂ ਕਿਹੜਾ ਮਾੜੀ ਚੀਜ਼ ਕਹਿਣੀ ਆ ਵਾਹਿਗੁਰੂ? ਵਾਹਿਗੁਰੂ ਤਾਂ ਸਭਨਾਂ ਦੇ ਮਨਾਂ ਦੇ ਵਿੱਚ ਵਸਦਾ ਬਈ। ਲੋ ਜੀ, ਆਪਾਂ ਨੇ ਕੱਪੜੇ ਧੋ ਦਿੱਤੇ ਨੇ। ਕੱਪੜੇ ਦੇਖੋ ਕਿੰਨੇ ਹੋ ਗਏ ਅੱਜ ਆਪਣੇ, ਬਾਹਲੇ ਹੋ ਗਏ। ਕੱਪੜੇ ਧੋਤੇ, ਇੱਧਰ ਧੋਤੀਆਂ ਬੋਰੀਆਂ ਰੇਹ ਵਾਲੀਆਂ, ਹੋ ਤੇ ਕਪਾਤੀਆਂ। ਆਹ ਗਵਾਂਢੀਆਂ ਦੇ ਘਰ ਪਿਆ ਗਾ, ਕੱਲ੍ਹ ਸੱਤ ਪਈ ਹੈਗੀ ਤੇ ਇੱਟ ਬੱਟਾ ਰੋੜਾ ਘੋੜਾ ਬਾਹਲਾ ਹੀ ਪਿਆ ਗਾ। ਇਹ ਵੀ ਬੁਲਾਉਣੇ ਆਪਾਂ, ਇੱਥੇ ਲਪਿਆਈ ਕਰਨਗੇ, ਕਹਿੰਦੇ ਸਾਡੇ ਸਲਾਬ ਜਾਊਗੀ ਇੱਧਰੋਂ। ਆਹ ਲੱਕੜ ਪਰਾਂ ਕਰਨੀ ਹੈਗੀ, ਸਰਦਾਰ ਜੀ ਆ ਕੇ ਕਰਨਗੇ। ਸਰਦਾਰ ਜੀ ਲੈਣ ਗਏ ਹੋਏ ਨੇ ਸਮਾਨ, ਆਪਣੀ ਸਾਰੀਆਂ ਬੋਰੀਆਂ ਧੋਤੀਆਂ ਪਈਆਂ ਨੇ। ਸਮਾਨ ਲੈਣ ਗਏ ਨੇ, ਜਿਵੇਂ ਆਪਾਂ ਇੱਥੇ ਸਲੇਟਾਂ ਚੜ੍ਹਾਵਾਂਗੇ, ਉਹ ਲੋਹਾ, ਸੀਮੈਂਟ, ਬਾਜਰੀ, ਇਹੋ ਜਿਹਾ ਕੁਛ ਲੈਣ ਗਏ ਹੋਏ ਨੇਗੇ। ਸ਼ਾਇਦ ਕੱਲ੍ਹ ਨੂੰ ਮਿਸਤਰੀ ਆ ਜੂ ਆਪਣੇ। ਤੇ ਇੱਟਾਂ ਕੁਛ ਆ ਗਈਆਂ, ਕੁਛ ਕਹਿੰਦੇ ਫੇਰ ਇੱਕ ਟਰਾਲੀ ਜਾਂ ਦੋ ਟਰਾਲੀਆਂ ਜਿੰਨੀਆਂ ਵੀ ਆਉਣਗੀਆਂ, ਆਪਾਂ ਫੇਰ ਮੰਗਾ ਲਾਂਗੇ। ਠੀਕ ਆ ਜੀ। ਤੇ ਇਸ ਤਰ੍ਹਾਂ ਜਦੋਂ ਸਾਰਾ ਕੰਮ ਹੋ ਜਾਂਦਾ ਨਾ, ਜੀ ਬਹੁਤ ਲੱਗਦਾ ਉਦੋਂ। ਤੇ ਬੂਟ ਬਾਟ ਧੋ ਤੇ, ਬੂਟ ਤਾਂ ਹਰ ਰੋਜ਼ ਹੀ ਦੋ ਚਾਰ ਜੋੜੀਆਂ। ਹੁਣ ਉਹ ਮਿਸਤਰੀ ਮਿਣ ਕੇ ਪੈਪਾਂ ਪੂਪਾਂ ਦੱਸ ਕੇ ਗਿਆ, ਚਾਹ ਬਣਾ ਕੇ ਦਿੱਤੀ ਸੀ, ਅਸੀਂ ਪੀ ਲਈ ਨੇ, ਮਿਸਤਰੀ ਨੂੰ ਕਰਤੀ। ਫਿਰ ਮੈਂ ਆਹ ਮਲਾਈ ਰਿੜਕੀ ਤੇ ਆਲਾ ਦੁਆਲਾ ਲਿੱਬੜ ਗਿਆ, ਕਿਉਂਕਿ ਸਵੇਰੇ ਢਿੱਲੀ ਸੀ ਮੱਖਣੀ, ਫਿਰ ਮੈਂ ਹੁਣ ਨਿਚੋੜੀ ਹੈਗੀ ਲੱਸੀ ਵਿੱਚੋਂ। ਤੇ ਹੁਣ ਇਹ ਮੈਂ ਘਿਓ ਤੱਤਾ ਧਰਿਆ ਗਾ, ਘਿਓ ਬਣਾਵਾਂਗੇ। ਬਾਕੀ ਭੈਣਾਂ ਵੀਰ ਘਿਓ ਦਾ ਰੇਟ ਪੁੱਛਦੇ ਨੇ, ਦੁੱਧ ਦਾ ਰੇਟ ਤੇਜ਼ ਆ ਜੀ, ਘਿਓ ਦਾ ਰੇਟ ਵੀ ਤੇਜ਼ ਹੋਊ। ਆਪਣੇ ਕੋਲੇ ਘਿਓ ਵਧੀਆ ਹੀ ਹੁੰਦਾ। ਤੇ ਇੱਧਰ ਸਾਰਾ ਸਾਫ ਸਫਾਈਆ ਹੋ ਗਿਆ, ਦੇਖੋ ਸਾਫ ਸਫਾਈਆ ਹੋਇਆ ਪਿਆ। ਤੇ ਆਹ ਭੈਣ ਕਾ ਮੋਟਰਸਾਈਕਲ ਹੈਗਾ, ਉਹ ਕੋਠੀ ਪਾਉਣ ਲੱਗ ਗਏ, ਘਰ ਢਾਹ ਤਾ ਉਰੇ ਖੜਾ ਗਏ। ਆਹ ਸੁਖਮਨ ਦੀ ਸਕੂਟਰੀ ਹੈ, ਸਰਦਾਰ ਜੀ ਆਪਦਾ ਮੋਟਰਸਾਈਕਲ ਲੈ ਕੇ ਵਗ ਗਏ।
ਆ ਮੇਰੀ ਚੁੰਨੀ ਕੱਲ੍ਹ ਦੀ ਉਰੀ ਪਈ ਆ, ਕੰਬਲ ਨਾ ਸਵੇਰ ਵੇਲੇ ਬੀਬੀ ਲੈ ਲੈਂਦੀ ਹੁੰਦੀ ਆ। ਆਹ ਚੁੰਨੀ ਆ ਜਿਹੜਾ ਮੈਂ ਸੂਟ ਲਿਆਂਦਾ, ਤੁਸੀਂ ਵੀਡੀਓ ਦੇਖ ਹੀ ਚੁੱਕੇ ਹੋਵੋਗੇ। ਇਹਦੇ ਥੋੜ੍ਹਾ ਜਿਹਾ ਮੈਂ ਐਂ ਕਹਿੰਦੀ ਸੀ, ਜੇ ਮੈਂ ਸੂਟ ਨਾਲ ਸਾਫ਼ ਪਲੇਨ ਚੁੰਨੀ ਕਰਾ ਲਾਂ, ਇਹਦੇ ਨਾਲ ਦਾ ਸੁਖਮਨ ਹੋਰਾਂ ਨਾਲ ਕਮੀਜ਼ ਕਰਾ ਲਾਂ। ਹਜੇ ਦੇਖਦੇ ਇੱਕ ਦੋ ਵਿਆਹ ਐਂ ਦੇਖੂੰਗੀ। ਸਾਨੂੰ ਪ੍ਰੋਗਰਾਮ ਕਈ ਇਕੱਠੇ ਹੋਏ ਪਏ ਨੇ, ਕੀ ਕਰੀਏ, ਕਿੱਧਰ ਨੂੰ ਜਾਵਾਂਗੇ, ਕਿੱਧਰ ਨੂੰ ਛੱਡਾਂਗੇ। ਇੱਕ ਘਰੇ ਮਿਸਤਰੀ ਆ ਜੂ ਤੇ ਇਸ ਤਰ੍ਹਾਂ ਕੰਮ ਬਣ ਰਹੇ ਨੇ ਆਪਣੇ। ਭਾਈ, ਚੁੰਨੀ ਤੇ ਵਾਲ ਵਾਲ ਪੈ ਗਏ। ਇਸ ਤਰ੍ਹਾਂ ਆਪਣੇ ਕੰਮ ਹੋਈ ਜਾਂਦੇ ਨੇਗੇ। ਪਹਿਲਾਂ ਕੱਟਰੂ ਜੇ ਚੌੜ ਬਾਹਲੀ ਕਰਦੇ ਨੇ। ਮੈਂ ਨਾ ਕੱਟਾ ਰੱਖ ਲਿਆ, ਸਰਦਾਰ ਜੀ ਵੇਚਦੇ ਸੀਗੇ ਤੇ ਵੇਚਣ ਨੂੰ ਜੀ ਨਹੀਂ ਕਰਦਾ ਗਾ ਨਾ। ਤੇ ਕੱਟੀਆਂ ਨੂੰ 3-4 ਕੁ ਮਹੀਨੇ ਵੱਡਾ, ਕੱਟੀਆਂ ਨੂੰ ਵਧੀਆ ਪਲ ਗਿਆ। ਮੈਂ ਕਿਹਾ ਚਲੋ ਰੱਖ ਲਓ ਹੁਣ, ਆਪਾਂ ਨੂੰ ਕੀ ਕਹਿੰਦਾ, ਅਚਾਰ ਵਾਧੂ ਪਿਆ, ਖਾਈ ਜਾਊਗਾ ਤੇ ਆਪਦਾ ਰਲਿਆ ਲਿਖਿਆ ਖਾ ਜਾਊਗਾ। ਤੇ ਦੇਖੋ, ਅੱਜ ਸਰਦਾਰ ਜੀ ਬੰਨ੍ਹਣ ਲੱਗੇ, ਮਸਾਂ ਬੰਨ੍ਹਿਆ ਗਾ, ਕਹਿੰਦਾ ਮੈਂ ਵੇਚੂੰਗਾ, ਮੈਂ ਰੱਖ ਲਿਆ ਸੀਗਾ। ਤੇ ਕਹਿੰਦਾ ਜਦੋਂ ਜਿੰਨਾ ਚਿਰ ਹੁਣ ਮੈਂ ਘਰੇ ਓਨਾ ਚਿਰ ਬੰਨ੍ਹ ਦੂੰਗਾ, ਫਿਰ ਮੈਂ ਜਦੋਂ ਖੇਤ ਦਾ ਬਾਹਲਾ ਸਿਰ ਪਿਆ ਕੰਮ, ਫਿਰ ਤੈਨੂੰ ਔਖਾ ਹੋ ਜੂ। ਦੇਖੋ ਹਨਾ ਕਿਵੇਂ ਹੈਗਾ। ਹੁਣ ਆਪਾਂ ਇੱਥੇ ਖੜ੍ਹ ਕੇ ਨਹੀਂ ਤਾਂ ਬਣਾਉਣੇ ਆਂਗੇ ਘਿਓ। ਤੇ ਦੇਖੋ ਬੇਰਾਂ ਦੀ ਟੋਕਰੀ। ਕੱਲ੍ਹ ਮੇਰਾ ਭਤੀਜਾ ਆ ਗਿਆ, ਮੈਂ ਹਨਾ ਕਿਤੇ ਕਹਿੰਦੇ ਹੁੰਦੇ ਨੇ ਭਾਈਆਂ ਨਾਲੋਂ ਭਤੀਜੇ ਪਿਆਰੇ ਹੁੰਦੇ ਨੇ, ਉਹਨਾਂ ਨੂੰ ਚੁੱਕ ਕੇ ਰੱਖੇ ਬੇਰ। ਅੱਜ ਸੁਖਮਨ ਹੋਰੀਆਂ ਨੇ ਚੁੱਕ ਕੇ ਰੱਖੇ, ਆਉਂਦੀ ਜਾਂਦੀ ਆਪ ਵੀ ਮੂੰਹ 'ਚ ਪਾ ਲੈਣੀ ਇੱਕ ਅੱਧਾ। ਬਹਿ ਕੇ ਟਾਈਮ ਨਹੀਂ ਲੱਗਦਾ ਖਾਣ ਦਾ। ਲੋ ਜੀ, ਆਪਾਂ ਬੋਰੀਆਂ ਲਾਹ ਲਿਆਂਦੀਆਂ ਜਿਹੜੀਆਂ ਸਵੇਰੇ ਧੋਤੀਆਂ ਸੀਗੀਆਂ, ਸੁੱਕ ਗਈਆਂ। ਟਾਈਮ ਆ 3:45 ਹੋ ਗਏ। ਤੇ ਆਪਾਂ ਨਾ ਆਹ ਜੇ ਭੁੰਗੇ ਸਿਉਂਤੇ ਹੋਏ ਮੇਰੇ ਪੱਲੀਆਂ ਬੋਰੀਆਂ ਸਾਂਭਣ ਨੂੰ, ਤੇ ਸਿਉਂਤੀਆਂ ਗਈਆਂ ਸਿਉਂ ਲਾਂਗੇ, ਨਹੀਂ ਸਾਡੇ ਫੀਡ ਵਾਲੇ ਲਾਲੇ ਨੇ ਇੱਥੇ ਢੱਡਰੀ ਕਰਵਾਉਣੇ ਹੁੰਦੇ ਆ, ਉਹ 10 ਰੁਪਏ ਬੋਰੀ ਲੈ ਲੈਂਦੇ ਨੇਗੇ, ਨਹੀਂ ਉਹਨਾਂ ਨੂੰ ਫੜਾ ਆਵਾਂਗੇ। ਪੱਲੀਆਂ ਪਈਆਂ ਨੇ, ਜ਼ਰੂਰੀ ਐ ਮੈਂ ਮਸ਼ੀਨ ਤੋੜੀ ਜਾਂਦੀ ਨੇ, ਆਪ ਔਖੇ ਹੋਏ ਜਾਣਾ। ਮੈਨੂੰ ਸਰਦਾਰ ਜੀ ਨੂੰ ਗਾਲਾਂ ਦਿੰਦੇ ਨੇ। ਜੇ ਮੂਡ ਜਿਹਾ ਬਣਿਆ ਸਿਉਂ ਵੀ ਲਵਾਂਗੇ, ਜੇ ਨਾ ਫੜਾ ਕੇ ਆਏ। ਪੱਲੀਆਂ ਵਾਧੂ ਪਈਆਂ ਨੇ ਮੇਰੇ ਕੋਲ ਸਿਉਂਤੀਆਂ ਹੋਈਆਂ। ਤੇ ਬੋਰੀਆਂ ਮੈਂ ਇਸ ਤਰ੍ਹਾਂ ਧੋਤੀਆਂ ਹੋਈਆਂ ਤੇ ਖਰਾਬ ਨਹੀਂ ਕਰਨਗੀਆਂ। ਚੂਹੀਆਂ ਚਾਹੀਆਂ ਉਧਰਲੇ ਘਰੇ ਧਰ ਕੇ ਆਉਂਗੀ ਮੂੰਹ ਬੰਨ੍ਹ ਕੇ। ਕੁਛ ਤਾਂ ਇਹ ਫੀਡ ਵਾਲੀਆਂ ਨੇਗੀਆਂ, ਕੁਛ ਖੇਤੋਂ ਯੂਰੀਆ ਵਾਲੀਆਂ ਆਈਆਂ ਨੇ। ਫੀਡ ਵਾਲੇ ਕਰਵਾ ਕੇ ਲਿਆਉਣੇ ਨੇ, ਉਹ ਵੀ ਨਵੀਆਂ ਬੋਰੀਆਂ 'ਚ ਪਾ ਕੇ ਦਿੰਦੇ ਨੇ ਫੀਡ। ਫਿਰ ਮੈਂ ਜਦੋਂ ਜਿਹੜੇ ਖਾਲੀ ਹੋਈ ਜਾਂਦੇ ਨੇ, ਜਦੋਂ ਪੰਜ ਸੱਤ ਟੰਗੀ ਜਾਂਦੀ ਹਾਂ ਕਿੱਲੇ ਤੇ, ਜਦੋਂ ਕਈ ਹੋ ਜਾਂਦੀਆਂ ਨੇ, ਆਹ ਸਾਰੀਆਂ ਫੀਡ ਵਾਲੀਆਂ ਨੇ। ਤੇ ਕੁਛ ਉਹ 'ਚ ਪਹਿਲਾਂ ਸਾਰੀਆਂ ਫੀਡ ਵਾਲੀਆਂ ਹੀ ਸੀ, ਵਿੱਚ ਹੀ ਪੀਲੀਆਂ, ਵਿੱਚ ਹੀ ਹਰੀਆਂ, ਵਿੱਚ ਹੀ ਬਾਹਲੇ ਭਾਂਤ ਦੀਆਂ ਹੁੰਦੀਆਂ ਨੇ ਬੋਰੀਆਂ ਫੀਡ ਵਾਲੀਆਂ। ਫਿਰ ਮੈਂ ਸਾਰੀਆਂ, ਪਰ ਜੇ ਯੂਰੀਆ ਵਾਲੀਆਂ ਦੇਣੀਆਂ ਹੁੰਦੀਆਂ ਨੇ ਉਹਨਾਂ ਨੂੰ ਨਾ, ਫਿਰ ਉਹ ਧੋ ਕੇ ਲੈਂਦੇ ਨੇਗੇ, ਕਿਉਂਕਿ ਫੀਡ ਮੱਝਾਂ ਨੂੰ ਪੈਂਦੀ ਹੈ ਯੂਰੀਆ, ਇਹ ਮਾੜਾ ਹੈ ਨਾ। ਕਹਿੰਦੇ ਧੋ ਕੇ ਦੇ ਦਿਆ ਕਰੋ ਕਿੰਨੀਆਂ ਮਰਜ਼ੀ। ਹੁਣ ਧੋ ਕੇ ਧਰਤੀਆਂ, ਜਿੱਦੇ ਸਰਦਾਰ ਜੀ ਫੀਡ ਕਰਾਉਣ ਗਏ, ਬੋਰੀਆਂ ਫਿਰ ਉਹਨਾਂ ਨੂੰ ਧਰ ਆਉਂਗੀ।
ਬਸ ਐਂ ਇਕੱਠੀਆਂ ਕਰਕੇ ਫਿਰ ਮੂੰਹ ਬੰਨ੍ਹ ਦਾਂਗੇ ਵਿੱਚ ਕੁਛ ਵੜਨ ਤੋਂ। ਜੇ ਨਾ ਫੜਾ ਕੇ ਆਏ ਸਰਦਾਰ ਜੀ, ਫਿਰ ਪੱਲੀਆਂ ਸਿਉਂ ਲਾਂਗੇ। ਪਹਿਲਾਂ ਵਾਲੀਆਂ ਵੀ ਪਈਆਂ ਨੇ, ਪਿਛਲੇ ਸਾਲ ਵਾਲੀਆਂ ਵੀ ਮੇਰੀ ਬੋਰੀਆਂ ਹੀ ਬੰਦ ਬੰਦ, ਇੱਕ ਭੂੰਗਾ ਹੀ ਪਿਆ ਗਾ। ਪਹਿਲਾਂ ਬਣਾਈਆਂ ਨੀ ਪੱਲੀਆਂ ਮਗਰੋਂ ਜਿਹੜੀਆਂ ਆਈਆਂ ਸੀ। ਕੁਛ ਆ ਇੱਧਰ ਤਾਂ ਲੋੜਵੰਦਾਂ ਨੂੰ ਕਣਕ ਆਉਂਦੀ ਆ ਡੀਪੂ ਚੋਂ, ਕੁਛ ਉਹ ਲੈ ਲੂ ਜਾਂਦੇ ਨੇ ਨਾ, ਜਦੋਂ ਕਣਕ ਲੈਣ ਆਉਂਦੇ ਨੇ ਭਾਈ ਗਰੀਬ, ਤੇ ਉਰੋਂ ਲੈ ਲੂ ਜਾਂਦੇ ਨੇ ਲੋੜਵੰਦ। ਆਹ ਢੇਰੀ ਹੋਈ ਸੀ ਵਿੱਚ ਇੱਕ, ਇਹ ਸਾਰੀਆਂ ਪਾ ਜਿਹੜਾ ਚੰਗੀ ਤਰ੍ਹਾਂ ਮੂੰਹ ਬੰਨ੍ਹ ਦਾਂਗੇ। ਸਬਜ਼ੀ ਧਰੀ ਹੋਈ ਹੈ ਮੇਰੀ ਗੋਭੀ ਦੀ, ਕੱਲ੍ਹ ਵੀ ਗੋਭੀ ਬਣਾਈ ਸੀ, ਜੋਤ ਖਾਸੀ ਦੇ ਗਿਆ ਸੀਗਾ, ਆਇਆ ਸੀ। ਫਿਰ ਮੈਂ ਖਰਾਬ ਨਾ ਹੋ ਜੇ, ਅੱਜ ਵੀ ਗੋਭੀ ਬਣਾਉਂਦੇ। ਤੜਕੇ ਆਪਣੇ ਆਊਗਾ ਮਿਸਤਰੀ, ਕੱਲ੍ਹ ਨੂੰ ਮਿਸਤਰੀ ਆਊਗਾ ਆਪਣੇ। ਰੱਸੀ ਨਾਲ ਬੰਨ੍ਹ ਦਾਂਗੇ ਇਹਨੂੰ। ਫਿਰ ਨਾ ਇੰਨਾ ਮੱਥਾ ਮਾਰਿਆ ਮਰਵਾਇਆ ਨਹੀਂ ਜਾਂਦਾ ਹਨਾ, ਫਿਰ ਆਹ ਰੱਸੀ ਨਾਲ ਬੰਨ੍ਹ ਦਾਂਗੇ। ਇਸ ਤਰ੍ਹਾਂ ਬੋਰੀਆਂ ਸੰਭਾਲ ਕਰਨੀ ਪੈਂਦੀ, ਕੋਈ ਵੀ ਚੀਜ਼ ਹੈ ਹਨਾ, ਸਾਂਭ ਤੋਂ ਬਿਨਾਂ ਨਹੀਂ ਬਚਦੀ। ਪਹਿਲਾਂ ਜਦੋਂ ਆਪਾਂ ਕਣਕ ਬੀਜੀ ਸੀ, ਜਿਹੜੇ ਥੱਲੇ DAP ਪਾਇਆ ਤੇ ਉਹ ਬੋਰੀਆਂ ਵੀ ਪਈਆਂ ਨੇਗੀਆਂ DAP ਵਾਲੀਆਂ। ਇਹ ਧਰ ਦਾਂਗੇ ਆਪਾਂ ਅੰਦਰ। ਹੁਣ ਤਾਂ ਇਹ ਸਟਾਲਾਂ ਜਾਂਦੀ ਹੌਲੇ ਹੌਲੇ ਟਾਈਮ ਆ ਗਿਆ। ਤੜਕੇ ਤੜਕੇ ਠੰਡ ਵੱਧ ਹੁੰਦੀ ਹੈ। ਚਾਹ ਗੁਰਮਨ ਦੀ ਸੁਖਮਨ ਨੇ ਬਣਾਤੀ ਅੱਜ। ਬੋਰੀਆਂ ਜਿਹੀਆਂ ਹੱਥ ਨਾਲ ਹੀ ਧੋਤੀਆਂ ਹੋਈਆਂ ਨੇ, ਫੇਰ ਵੀ ਫਾੜੀਆਂ ਲੱਗਣਗੇ। ਆਪਣੀ ਹਲਦੀ ਦਾ ਰੰਗ ਵੱਧ ਤੇਜ਼ ਆ, ਮਿਰਚ ਦਾ ਥੋੜ੍ਹੀ ਜਿਹੀ ਜ਼ਿਆਦਾ ਲੱਗਦੀ ਹੈ ਭਈ। ਮੈਨੂੰ ਸਬਜ਼ੀ ਖਾਸੀ ਲੱਗੀ ਹਲਦੀ। ਇਹਦੇ ਵਿੱਚ ਇੱਕ ਚੀਰਨੀ ਪਾ ਦਾਂਗੇ ਧਨੀਏ ਦੀ, ਧਨੀਆ ਆਪਣੇ ਬਹੁਤ ਆ। ਆਪਾਂ ਅੱਗ ਨਹੀਂ ਹੋਰ ਕਰਦੇ, ਬਸ ਭਾਫ ਨਾਲ ਹੀ ਢਲ ਜੂਣਗੇ ਫੁੱਲ। ਤੜਕੇ ਦੋ ਭਾਈ ਆਉਣਗੇ ਹੈਲਪਰ, ਤੀਜਾ ਮਿਸਤਰੀ, ਚੌਥਾ ਆਊਗਾ ਭਾਈ। ਲੱਗ ਜੂ ਆਪਣੇ ਮਿਸਤਰੀ ਨੂੰ ਵੀ ਹਫ਼ਤਾ ਖਾਸਾ ਕੁਛ ਕਰਨ। ਕੇਰਾਂ ਹੀ ਢੱਕ ਦੇਣਾ, ਫਿਰ ਭਾਫ ਜਿਹੀ ਨਾਲ ਢਲ ਜਾਣਗੇ ਫੁੱਲ।
ਸਰਦਾਰ ਜੀ ਗਏ ਹੋਏ ਨੇ ਪੈੜਾਂ ਦਾ ਸਮਾਨ ਚੱਕਣ ਤੇ ਸਲੇਟਾਂ ਆ ਗਈਆਂ ਜਿਹੜੀਆਂ ਆਪਾਂ ਚੜਾਉਣੀਆਂ ਨੇ, ਪਲੇਟਾਂ ਜੀਆਂ, ਸਲੇਟਾਂ ਕਹਿ ਦਿੰਦੇ ਨੇ, ਬਾਕੀ ਪਲੇਟਾਂ ਵੀ ਕਹਿ ਦਿੰਦੇ ਨੇ, ਹਨਾ। ਤੇ ਉਹ ਵਾਹਵਾ ਕਾਫੀ ਨੇ ਗੀਆਂ, ਤੁਹਾਨੂੰ ਦਿਖਾਉਣੇ ਆਂਗੇ। ਪਾਣੀ ਪੀਣਾ ਮੱਝਾਂ ਨੂੰ। ਮੂਲੀ ਖਾਓਗੇ ਰੋਟੀ ਨਾਲ ਹੁਣ?
ਦੇਖ ਲਓ।
ਫਿਰ ਤਾਂ ਪੱਟ ਲੈਣੀ।
ਮੈਂ ਤਾਂ ਖਾਣੀ ਨਹੀਂ।
ਇਦੋਂ ਬਾਅਦ ਤਾਂ ਪੱਕਣਗੇ, ਡੈਡੀ ਤਾਂ ਖਾ ਲੈਣਾ। ਇੰਨੀਆਂ ਮੋਟੀਆਂ ਹੋਈਆਂ ਪਈਆਂ। ਇੱਕ ਦਿਨ ਪਰੌਂਠੇ ਬਣਾਵਾਂਗੇ। ਇਹ ਕੱਟੀ ਨੂੰ ਛੱਡ ਦਾਂਗੇ। ਆਹ ਸੀ ਆਪਣੀ ਸਲੇਟਾਂ, ਕਾਫੀ ਨੇ ਇਹ। ਆਹ ਸਾਰੀ ਚੜ੍ਹਨੀ, ਵੱਡਾ ਸ਼ੈੱਡ ਬਣੂਗਾ। ਆਹ ਉਹਨਾਂ ਦਾ ਲੋਹਾ ਹੈਗਾ ਜਿਹੜਾ ਇਹ ਵਿਚਾਲੇ ਪਊਗਾ। ਉਹ ਲੋਹੇ ਦਾ ਰੇਟ ਹੈ?
ਉਹ ਆ ਗਈ ਗੁਰਮਨ ਵੀ। ਲੰਘ ਗਈ ਗੁਰਮਨ ਵੀ।
ਲੰਘ ਗਈ? ਆ ਗਈ ਗੁਰਮਨ, ਤੇ ਡੈਡੀ ਘਰੇ ਆ ਗਿਆ, ਸਮਾਨ ਲੈਣ ਗਿਆ। ਲੋ ਜੀ, ਪੈੜਾਂ ਦਾ ਸਮਾਨ ਵੀ ਆ ਗਿਆ। ਮਿਸਤਰੀ ਸਾਰੀ ਤਿਆਰੀ ਹੋ ਗਈ। ਉਹ ਤਾਂ ਆਇਆ ਨਹੀਂ ਆਪਣਾ ਸੀਮੈਂਟ ਤੇ ਬਰੇਤੀ। ਹੈਂ? ਹੁਣ ਆਊਗਾ। ਲੋ ਜੀ, ਪੈੜਾਂ ਦਾ ਸਮਾਨ। ਅੱਗੇ ਫੱਟੇ ਹੁੰਦੇ, ਹੁਣ ਲੋਹੇ ਦੀਆਂ ਚਾਲੀਆਂ ਕਹਿੰਦੇ ਨੇ ਇਹਨੂੰ। ਹੈਂ? ਅੱਗੇ ਫੱਟ ਹੁੰਦੇ ਨਾ, ਚਰਿਆ ਕੇ ਰੱਖਦੇ ਆ, ਲੈ ਫੱਟ ਜਿਹੇ ਹੁੰਦੇ ਲੱਕੜ ਦੇ। ਸਾਰੀ ਤਿਆਰੀ ਹੋ ਗਈ ਆ ਆਪਣੀ। ਵਾਹਿਗੁਰੂ ਸੁੱਖ ਰੱਖੇ, ਸਵੇਰੇ ਚੱਲ ਪਊਗਾ ਕੰਮ ਆਪਣਾ।
ਕਾਰੀਗਰ ਵੀ ਅੱਜ ਮਿਲਿਆ।
ਹੈਂ?
ਕਾਰੀਗਰ ਵੀ ਮਿਲਿਆ। ਪਹਿਲਾਂ ਬਿਨਾਂ ਕਾਰੀਗਰ ਤੋਂ ਤਿਆਰੀ ਤੀ।
ਹਾਂ, ਪਹਿਲਾਂ ਸਾਨੂੰ ਐਂ ਸੀ ਵੀ ਸੋਨੀ ਕਰ ਦੂ ਕੰਧ ਕੁੰਧ, ਹੁਣ ਮਿਸਤਰੀ ਮਿਲ ਗਿਆ। ਚਲੋ, ਮਿਸਤਰੀ ਮਿਲ ਗਿਆ, ਹੁਣ ਉਹ ਕਰ ਦੂਗਾ, ਨਾਲ ਉਹ ਲੱਗ ਜੂਗਾ, ਤੁਸੀਂ ਦੋ ਜਣੇ ਹੋ ਜਾਓਗੇ ਇੱਟਾਂ ਵੱਟੇ ਫੜਾਉਣ ਨੂੰ।
ਹੋਰ ਪਰਾਂ ਹੋ ਜਾ ਤੂੰ।
ਛੇਤੀ ਕੰਮ ਨਿਬੜ ਜੂਗਾ। ਇੱਥੇ ਧਰੋਂਗੇ ਚਾਲੀਆਂ?
ਕਾਹਦੇ ਵਾਸਤੇ ਹੁੰਦੀਆਂ ਨੇ?
ਪੈੜਾਂ ਵਾਸਤੇ। ਉਹ ਗੱਡੀਆਂ ਜਾਣਗੀਆਂ। ਆ ਉੱਤੇ ਧਰੇ, ਹਾਂ, ਉੱਤੇ ਪੈਰ ਰੱਖ ਕੇ ਮਿਸਤਰੀ ਉਹ ਕਰੂਗਾ, ਕੰਧ ਕੱਢੂਗਾ। ਲੋ ਜੀ, ਲੋ ਵੀ ਬਰੇਤੀ ਵੀ ਆ ਗਈ ਆਪਣੀ, ਸਾਰੀ ਤਿਆਰੀ ਹੋ ਗਈ ਤਕਰੀਬਨ।
ਮੰਗਵਾ ਲਾਂਗੇ ਨੇ।
ਸੱਸ ਨੂੰਹ ਆ ਵੀ ਤਿਆਰੀਆਂ, ਦਵਾਈ ਦਵੂਈ ਲੈ ਲਈ। ਤਿਆਰੀਆਂ। ਬਾਕੀ ਕਮੈਂਟ ਰੋਜ਼ ਆ ਰਹੇ ਨੇ ਆ ਚੁੱਲ੍ਹੇ ਦੇ, ਤੇ ਰੋਜ਼ ਮੈਂ ਵੀਡੀਓ 'ਚ ਦੱਸਦੀ ਆਂ, ਭੈਣਾਂ ਦੇਖੇ ਸਾਰੀ ਵੀਡੀਓ ਨਹੀਂ ਦੇਖਦੀਆਂ। ਜੇ ਆਪਾਂ ਤਵਾ ਧਰ ਕੇ ਰੋਟੀ ਬਣਾਉਣੇ ਆ ਇਸ ਤਰ੍ਹਾਂ ਤਵਾ ਭਾਈ ਇੱਥੇ ਧਰਿਆ ਹੋਇਆ ਸਾਡੀ ਸਾਈਡ, ਔਰ ਇਸ ਤਰ੍ਹਾਂ ਨਾ ਤਵਾ ਧਰ ਕੇ ਰੋਟੀ ਬਣਦੀ ਹੈ ਤੇ ਤੇ ਇਹ ਜਾਣੀ ਕਿ ਹਜੇ ਮੈਂ ਰੋਟੀ ਨਹੀਂ ਲਾਉਣੀ, ਤੁਹਾਨੂੰ ਚਲਾ ਕੇ ਦਿਖਾਉਣੀ ਆ, ਫਿਰ ਤੁਸੀਂ ਕਹੋਗੇ ਦੀਦੀ ਤਵਾ ਨਹੀਂ ਧੋਤਾ। ਰੋਟੀ ਅਸੀਂ 2 ਘੰਟੇ ਨੂੰ ਬਣਾਵਾਂਗੇ ਹਜੇ। ਤੇ ਇਹ ਹੁਣ ਆਪਾਂ 1200 ਤੇ ਕਰ ਲਿਆ, 2200 ਤੱਕ ਹੁੰਦਾ ਹੈ। ਤੇ ਇਹਦੇ ਵਿੱਚ ਆਪਾਂ ਤਵਾ ਧਰ ਲਿਆ, ਤਵਾ ਜਮਾ ਗਰਮ ਹੋ ਜਾਊਗਾ। ਤੇ ਜੇ ਤੁਸੀਂ ਗੈਸ ਤੇ ਤਵਾ ਧਰਨਾ ਹੈ, ਆਹ ਬੀਬੀ ਨੇ ਵਿਹਲਾ ਕੀਤਾ ਹੁਣ ਡੱਬਾ ਰੋਟੀ ਵਾਲਾ। ਗੈਸ ਤੇ ਤਵਾ ਧਰ ਲਓ, ਉਹ ਤੇ ਨਾ ਫੁਲਕੇ ਰਾੜੀ ਜਾਓ ਚਿਮਟੇ ਨਾਲ। ਇਹਦੇ ਕੋਈ ਕਰੰਟ ਦਾ ਆਉਣ ਦੀ ਸੰਭਾਵਨਾ ਨਹੀਂ ਹੈਗੀ। ਆ ਬੇਹੀ ਰੋਟੀ ਪਈ ਆ ਤੇ ਗੱਲ ਕਰ, ਹੁਣ ਇਹ ਫੁੱਲਦੀ ਨਹੀਂ ਹੈਗੀ। ਜਦੋਂ ਆਥਣ ਤੜਕੇ ਰੋਟੀ ਦਾ ਟਾਈਮ ਹੁੰਦਾ ਨਾ, ਐਂ ਜਦੋਂ ਅਸੀਂ ਗਰਮ ਰੋਟੀ ਕਰਦੇ ਆ, ਇਸ ਤਰ੍ਹਾਂ ਕਰਕੇ ਖਾ ਲੈਣੇ, ਕਿਉਂਕਿ ਗੈਸ ਤੇ ਹਨਾ ਆਪਾਂ ਨੂੰ ਗੈਸ ਵਾਲੀ ਰੋਟੀ ਵਧੀਆ ਨਹੀਂ ਲੱਗਦੀ। ਜੇ ਠੰਡੀ ਹੋ ਗਈ ਰੋਟੀ, ਇਸ ਤਰ੍ਹਾਂ ਤੱਤੀ ਵੀ ਹੋ ਜਾਂਦੀ ਆ। ਬਾਕੀ ਰੋਜ਼ ਭੈਣਾਂ ਦੇ ਕਮੈਂਟ ਆ ਰਹੇ ਨੇ, ਮੈਂ ਰੋਜ਼ ਦੱਸਦੀ ਹਾਂ ਤੁਹਾਨੂੰ। ਜਿਹੜੀਆਂ ਭੈਣਾਂ ਸਾਰੀ ਵੀਡੀਓ ਦੇਖਦੀਆਂ ਨੇ, ਉਹ ਕਹਿੰਦੀਆਂ ਦੀਦੀ ਤੁਸੀਂ ਰੋਜ਼ ਚੁੱਲ੍ਹੇ ਬਾਰੇ ਦੱਸਦੇ ਹੋ। ਮੈਂ ਕਿਹਾ ਭੈਣਾਂ ਕਮੈਂਟ ਕਰਦੀਆਂ ਨੇ। ਇਸ ਤਰ੍ਹਾਂ ਰੋਟੀ ਰੜ ਵੀ ਜਾਂਦੀ ਹੈ, ਤਵਾ ਵੀ ਟਿਕ ਜਾਂਦਾ ਗਾ। ਤੇ ਲੋ ਜੀ, ਆਪਣਾ ਹਨਾ ਹੁਣ ਆਪਣੇ ਬਰੇਤੀ ਵੀ ਲਾਹ ਗਏ ਨੇਗੇ ਤੇ ਆਪਣਾ ਬਰਾਂਡਾ ਬਣ ਜਾਊਗਾ ਵਾਹਿਗੁਰੂ ਦੀ ਕਿਰਪਾ ਨਾਲ। ਹੁਣ ਸਰਦਾਰ ਜੀ ਭਿਉਣਗੇ ਇੱਟਾਂ, ਬਰੇਤੀ ਦੀ ਰੇਹੜੀ ਹੋਰ ਹੁਣ ਵੀ ਆਊਗੀ, ਫਿਰ ਬਾਹਰ ਨਾ ਡਾਇਓ। ਹਾਂ ਹੀ ਕਹਿਣੀ। ਤੇ ਇੱਧਰ ਚਾਚੇ ਕੇ ਵੀ ਬਹੁਤ ਸਾਰਾ ਸਮਾਨ ਆ ਗਿਆ, ਤੁਹਾਨੂੰ ਕੱਲ੍ਹ ਵਾਲੀ ਵੀਡੀਓ 'ਚ ਦਿਖਾਵਾਂਗੇ। ਚਾਚਾ ਜੀ ਕੇ ਬਹੁਤ ਸਾਰਾ ਸਮਾਨ ਆ ਗਿਆ ਹਨਾ, ਸਰਪੰਚੀ ਦਾ ਜੋ ਵੀ ਮਿਲਦਾ ਹੁੰਦਾ ਗਾ, ਤੇ ਨਵਾਂ ਆਇਆ, ਤੁਹਾਨੂੰ ਦਿਖਾਵਾਂਗੇ, ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ। ਤੇ ਆਹ ਵੱਡੀ ਪਾਈਪ ਕੱਢਣੀ ਪਊ।
ਪਾਣੀ ਮਾੜਾ ਮਾੜਾ ਇੱਟਾਂ ਖਾਈ ਜਾਂਦੀ ਨੇ ਉਹਦੀ।
ਫੇਰ ਹੁਣ ਆਹ ਵੱਡੀ ਪਾਈਪ ਤੇ ਲਾਉਂਗੇ, ਗਾਰਾ ਹੋ ਜੂ ਹੁਣ। ਲੋ ਜੀ, ਸਰਦਾਰ ਜੀ ਪਾਈਪ ਲਾ ਖਿੱਚਣਗੇ ਵੱਡੀ ਹੁਣ, ਕਿਉਂਕਿ ਆਪਾਂ ਬਲੌਗ the we and ਕਰਦੇ ਹਾਂ। ਸਵੇਰ ਦਾ ਹਨਾ ਬਲੌਗ ਸ਼ੁਰੂ ਕਰਿਆ ਹੋਇਆ, ਬਸ ਕੰਮ 'ਚ ਅੱਜ ਸਾਰਾ ਦਿਨ ਬਿਜੀ ਰਹੇ, ਜਿੰਨਾ ਕੰਮ 'ਚ ਬਿਜੀ ਰਹੇ ਓਨਾ ਕੰਮ ਬਣ ਗਿਆ ਆਪਣਾ। ਤੇ ਵਾਹਿਗੁਰੂ ਦੀ ਕਿਰਪਾ ਨਾਲ ਤੰਦਰੁਸਤੀ ਆ। ਕੱਲ੍ਹ ਰਾਤ ਅਸੀਂ ਪੰਜ ਇੱਟਾਂ ਲਵਾ ਲਈਆਂ ਸੀ, ਕਹਿੰਦੇ ਅੱਜ ਪੈਂਚਕਣਾਂ ਚੜ੍ਹਨਗੀਆਂ ਰਾਤ ਨੂੰ। ਤੇ ਚਲੋ ਹੁਣ ਪੰਜ ਕੁ ਇੱਟਾਂ ਰਾਤ ਲਵਾ ਲਈਆਂ ਸੀ, ਚਾਚੇ ਕੇ ਮਿਸਤਰੀ ਆਇਆ ਸੀ ਪਤਾ ਨਹੀਂ ਕੀ ਕਰਨ, ਤੇ ਉਹਨਾਂ ਦੇ ਮਸਾਲੇ ਨਾਲ ਹੀ ਪੰਜ ਇੱਟਾਂ ਲਾ ਗਿਆ। ਅੱਜ ਆਪਣੀ ਹਨਾ ਤਿਆਰੀ ਕਰ ਲਈ ਹੈ ਤੇ ਆਪਾਂ ਆਪਣਾ ਕੰਮ ਸ਼ੁਰੂ ਕਰਾਂਗੇ। ਤੇ ਧੰਨਵਾਦ ਤੁਹਾਡਾ, ਵੀਡੀਓ ਦੇਖ ਰਹੇ ਹੋ, ਇੰਨੀ ਸਪੋਰਟ ਕਰ ਰਹੇ ਹੋ ਤੇ ਉਮੀਦ ਆ ਕਰਦੇ ਰਹੋਗੇ। ਤੇ ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ। ਅੱਜ ਦੇ ਬਲੌਗ ਦਾ ਇੱਥੇ ਐਂਡ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।